ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਆਪਾਂ ਦੋਸਤੋ ਜਿਸ ਵਿਸ਼ੇ ਦੇ ਉੱਤੇ ਗੱਲ ਕਰਨੀ ਹੈ, ਉਹ ਹੈਗਾ ਹੈ ਵੀ ਸਰਕਾਰ ਰਣਜੀਤ ਸਿੰਘ ਦੇ ਪੁੱਤਰ ਕੰਵਰ ਪਿਸ਼ੌਰਾ ਸਿੰਘ ਦਾ ਅਸਲ ਕਾਤਲ ਕੌਣ ਸੀਗਾ ਜੀ। ਇਤਿਹਾਸ ਬੜਾ ਲੰਮਾ ਚੌੜਾ ਹੈਗਾ ਹਨਾ, ਤੁਸੀਂ ਵੀ ਥੋੜਾ ਬਹੁਤਾ ਪੜ੍ਹਿਆ ਹੋਏਗਾ ਕਦੇ ਨਹੀਂ, ਵੱਖੋ ਵੱਖਰੇ ਸਮੇਂ ਤੇ ਆਪਾਂ ਕੁਝ ਵੀਡੀਓ ਹੋਰ ਵੀ ਤਿਆਰ ਕਰਾਂਗੇ ਇਹਦੇ ਉੱਤੇ। ਸਰਕਾਰ ਰਣਜੀਤ ਸਿੰਘ ਤੋਂ ਬਾਅਦ ਲਾਹੌਰ ਦਰਬਾਰ ਦੇ ਅੰਦਰ ਆਪਸੀ ਭਰਾ ਮਾਰੂ ਜੰਗ ਹੈ ਜਿਹੜੀ, ਉਹ ਤੁਰੀ ਜੇ। ਤੇ ਇਹਦੇ ਪਿੱਛੇ ਸਭ ਤੋਂ ਵੱਡੇ ਸੂਤਰਧਾਰ ਜਿਹੜੇ ਸੀਗੇ, ਉਹ ਅੰਗਰੇਜ਼ ਸੀਗੇ, ਉਹਨਾਂ ਦੇ ਨਾਲ ਡੋਗਰੇ ਤੇ ਕੁਝ ਨਾਅਹਿਲ ਸਿੱਖ ਸਰਦਾਰ ਵੀ ਸੀਗੇ ਜੀ। ਸਮਾਂ ਆਪਣੀ ਤੋਰ ਟੁਰਿਆ। ਸਭ ਤੋਂ ਪਹਿਲਾਂ ਸਰਕਾਰ ਖੜਕ ਸਿੰਘ ਦਾ ਵੀ ਕਤਲ ਹੀ ਹੋਇਆ, ਸਰਕਾਰ ਨੌਨਿਹਾਲ ਸਿੰਘ ਦਾ ਕਤਲ ਹੋਇਆ, ਫਿਰ ਸਰਕਾਰ ਸ਼ੇਰ ਸਿੰਘ ਦਾ ਕਤਲ ਹੋਇਆ। ਉਸ ਤੋਂ ਬਾਅਦ ਦਲੀਪ ਸਿੰਘ ਨੂੰ ਗੱਦੀ ਦੇ ਉੱਤੇ ਬਿਠਾਇਆ ਗਿਆ। ਇਸੇ ਸਮੇਂ ਦੇ ਵਿੱਚ ਕੁਝ ਘਟਨਾਵਾਂ ਬਹੁਤ ਧਿਆਨ ਮੰਗਦੀਆਂ ਨੇ। ਸਰਕਾਰ ਰਣਜੀਤ ਸਿੰਘ ਦੇ ਦੋ ਪੁੱਤਰ ਹੋਰ ਸੀਗੇ ਜਿਹੜੇ ਕੰਵਰ ਕਸ਼ਮੀਰਾ ਸਿੰਘ ਤੇ ਕੰਵਰ ਪਿਸ਼ੌਰਾ ਸਿੰਘ, ਇਹਨਾਂ ਨੇ ਬਗਾਵਤ ਕੀਤੀ। ਸਿਆਲਕੋਟ ਦਾ ਇਲਾਕਾ ਸੀ ਇਹਨਾਂ ਦੇ ਕੋਲ। ਇਸ ਵਕਤ ਜਿਹੜਾ ਲਾਹੌਰ ਦਰਬਾਰ ਦਾ ਵਜ਼ੀਰ ਸੀਗਾ, ਉਹ ਹੀਰਾ ਸਿੰਘ ਸੀਗਾ। ਉਹਨੇ ਗੁਲਾਬ ਸਿੰਘ ਨੂੰ ਫੌਜਾਂ ਦੇ ਕੇ ਭੇਜਿਆ, ਸਿਆਲਕੋਟ ਦੇ ਉੱਤੇ ਚੜ੍ਹਾਈ ਕੀਤੀ ਗਈ। ਫਿਰ ਇੱਥੋਂ ਇਹ ਭੱਜ ਗਏ ਭਰਾ। ਕੰਵਰ ਕਸ਼ਮੀਰਾ ਸਿੰਘ ਜਿਹੜਾ ਸੀਗਾ, ਉਹ ਆਪਣੇ ਪਰਿਵਾਰ ਦੇ ਸਮੇਤ ਬਾਬਾ ਵੀਰ ਸਿੰਘ ਨੌਰੰਗਾਬਾਦ ਵਾਲੇ ਦੇ ਡੇਰੇ ਦੇ ਉੱਤੇ ਸ਼ਹੀਦ ਹੋਇਆ, ਜਦੋਂ ਹੀਰਾ ਸਿੰਘ ਨੇ ਉੱਥੇ ਫੌਜਾਂ ਚਾੜ੍ਹ ਦਿੱਤੀਆਂ ਸੀਗੀਆਂ। ਇੱਧਰ ਜਿਹੜਾ ਕੰਵਰ ਪਿਸ਼ੌਰਾ ਸਿੰਘ ਸੀਗਾ, ਇਹ ਪੰਜਾਬ ਦਾ ਇਲਾਕਾ ਛੱਡ ਕੇ ਅੰਗਰੇਜ਼ਾਂ ਦੇ ਕੋਲ ਚਲਾ ਜਾਂਦਾ ਹੈ, ਉਹਨਾਂ ਤੋਂ ਡੋਗਰਿਆਂ ਦੇ ਵਿਰੁੱਧ ਮਦਦ ਮੰਗਦਾ ਹੈ, ਕੋਈ ਗੱਲ ਨਹੀਂ ਬਣਦੀ ਗੀ। ਹੀਰਾ ਸਿੰਘ ਦੇ ਨਾਲ ਸੁਲ੍ਹਾ ਕਰਨ ਦੀ ਕੋਸ਼ਿਸ਼ ਕਰਦਾ ਹੈ, ਕੋਈ ਗੱਲ ਨਹੀਂ ਬਣਦੀ ਗੀ। ਇਸੇ ਟਾਈਮ ਦੇ ਵਿੱਚ ਹੀਰਾ ਸਿੰਘ ਦਾ ਵੇਲਾ ਵੀ ਪੂਰਾ ਹੋ ਗਿਆ। ਚਲੋ, ਉਸ ਤੋਂ ਬਾਅਦ ਮਹਾਰਾਣੀ ਜਿੰਦ ਕੌਰ ਨੇ ਪਿਸ਼ੌਰਾ ਸਿੰਘ ਨੂੰ ਮੁੜ ਤੋਂ ਸਿਆਲਕੋਟ ਦਾ ਇਲਾਕਾ ਸੀ ਜਿਹੜਾ, ਉਹ ਦੇ ਦਿੱਤਾ। ਪਰ ਇਸੇ ਸਮੇਂ ਦੇ ਵਿੱਚ ਜਿਹੜਾ ਗੁਲਾਬ ਸਿੰਘ ਡੋਗਰਾ ਹੈ ਨਾ, ਉਹ ਕੰਵਰ ਪਿਸ਼ੌਰਾ ਸਿੰਘ ਨੂੰ ਚੁੱਕਣਾ ਦਿੰਦਾ ਹੈ ਜੀ ਵੀ ਗੱਦੀ ਦੇ ਉੱਤੇ ਤੇ ਤੇਰਾ ਹੱਕ ਬਣਦਾ ਸੀਗਾ। ਤੇ ਗੁਲਾਬ ਸਿੰਘ ਡੋਗਰਾ ਹੈ ਜਿਹੜਾ, ਉਹ ਅੱਤ ਦਰਜੇ ਦਾ ਘਟੀਆ ਤੇ ਨੀਚ ਬੰਦਾ ਹੈ। ਹੈਨਰੀ ਹਾਰਡਿੰਗ ਜਦੋਂ ਚਾਰਲਸ ਨੇਪੀਅਰ ਨੂੰ ਚਿੱਠੀ ਲਿਖਦਾ ਨਾ, ਉਹਦੇ 'ਚ ਉਹ ਇੱਕ ਗੱਲ ਦਾ ਜ਼ਿਕਰ ਕਰਦਾ ਹੈ, ਕਹਿੰਦਾ ਵੀ ਹਕੀਕਤ ਇਹ ਹੈ, ਸੰਸਾਰ ਦੇ ਅੰਦਰ ਗੁਲਾਬ ਸਿੰਘ ਡੋਗਰੇ ਜਿੰਨਾ ਦੁਸ਼ਟ ਕੋਈ ਵੀ ਪੈਦਾ ਨਹੀਂ ਜੇ ਹੋਇਆ ਹੋਏਗਾ, ਵੀ ਜੰਮਿਆ ਹੀ ਨਹੀਂਗਾ ਕੋਈ। ਹੈਨਰੀ ਹੈਵਲੈਕ ਨੇ ਇੱਕ ਜਗ੍ਹਾ ਦੇ ਉੱਤੇ ਜ਼ਿਕਰ ਕੀਤਾ, ਕਹਿਣ ਲੱਗਾ ਵੀ ਜੇ ਕਿਸੇ ਚਿੱਤਰਕਾਰ ਨੇ ਸੰਸਾਰ ਦੇ ਸਭ ਤੋਂ ਮਕਾਰੀ ਬੰਦੇ ਦਾ ਚਿੱਤਰ ਬਣਾਇਆ ਹੋਵੇ ਨਾ, ਤੇ ਉਦੋਂ بعد ਦੇ ਵਿੱਚ کتے اوہ ਗੁਲਾਬ ਸਿੰਘ ਡੋਗਰੇ ਨੂੰ ਦੇਖ ਲਵੇ ਤੇ ਉਹ ਆਪਣੇ ਸਾਰੇ ਚਿੱਤਰ ਚੁੱਕ ਕੇ ਸੁੱਟ ਦੇਗਾ ਤੇ ਬਸ ਉਹ ਇਕੱਲਾ ਗੁਲਾਬ ਸਿੰਘ ਦਾ ਹੀ ਚਿੱਤਰ ਬਣਾਏਗਾ। ਯਾਨੀ ਇੱਥੋਂ ਤੁਸੀਂ ਉਹਦੀ ਸ਼ਖਸੀਅਤ ਦਾ ਅੰਦਾਜ਼ਾ ਲਗਾ ਕੇ ਦੇਖੋ, ਉਹਨੇ ਬਹੁਤ ਵੱਡੇ ਪੱਧਰ ਦੇ ਉੱਤੇ ਲਾਹੌਰ ਦਰਬਾਰ ਨੂੰ ਖੋਰਾ ਲਾਇਆ, ਬਹੁਤ ਵੱਡਾ ਚਾਲਬਾਜ਼ ਸੀਗਾ ਉਹ। ਇਹਨੇ ਸਿਆਲਕੋਟ ਬੈਠੇ ਹੋਏ ਕੰਵਰ ਪਿਸ਼ੌਰਾ ਸਿੰਘ ਨੂੰ ਚੁੱਕਣਾ ਦਿੱਤੀ। ਉਹ ਇਹਦੀ ਚੁੱਕਣਾ ਦੇ ਵਿੱਚ ਆਇਆ, ਉਹਨੇ ਬਗਾਵਤ ਕਰ ਦਿੱਤੀ। ਇੱਧਰੋਂ ਲਾਹੌਰ ਦਰਬਾਰ ਨੇ ਉਹਦੀ ਬਗਾਵਤ ਦਬਾਉਣ ਦੇ ਵਾਸਤੇ ਫੌਜ ਭੇਜੀ। ਇਹ ਚਲੋ ਬਗਾਵਤ ਕਰਦਾ ਆਪਣਾ ਅਟਕ ਦੇ ਕਿਲ੍ਹੇ ਦੇ ਉੱਤੇ ਜਾ ਕੇ ਕਬਜ਼ਾ ਕਰ ਲੈਂਦਾ ਹੈ। ਇੱਧਰੋਂ ਲਾਹੌਰ ਦਰਬਾਰ ਅੰਦਰੋਂ ਸਰਦਾਰ ਚਤਰ ਸਿੰਘ ਅਟਾਰੀ ਵਾਲਾ ਤੇ ਫਤਿਹ ਖਾਂ ਟਿਵਾਣਾ, ਇਹਨਾਂ ਨੂੰ ਫੌਜ ਦੇ ਕੇ ਭੇਜਿਆ ਜਾਂਦਾ। ਫਤਿਹ ਖਾਂ ਟਿਵਾਣਾ ਸੀਗਾ ਜਿਹੜਾ, ਇਹਦੀ ਗੁਲਾਬ ਸਿੰਘ ਡੋਗਰੇ ਦੇ ਨਾਲ ਬੜੀ ਪੀਢੀ ਸਾਂਝ ਸੀਗੀ ਜੀ। ਚੀਜ਼ਾਂ ਦੇਖਣਾ ਤੁਸੀਂ ਆਪਸ 'ਚ ਕਿਵੇਂ ਰਲਦੀਆਂ ਨੇ। ਜਦੋਂ ਉੱਥੇ ਪਹੁੰਚੇ, ਫੌਜਾਂ ਦੇ ਮਨ ਦੇ ਵਿੱਚ ਕੁੰਵਰ ਦੇ ਪ੍ਰਤੀ ਹਮਦਰਦੀ ਸੀ, ਜਿਸ ਕਰਕੇ ਗੱਲਬਾਤ ਕੀਤੀ ਸਰਦਾਰ ਚਤਰ ਸਿੰਘ ਨੇ ਤੇ ਮਨਾ ਲਿਆ ਕੰਵਰ ਪਿਸ਼ੌਰਾ ਸਿੰਘ ਨੂੰ ਵੀ ਉਹ ਸਮਰਪਣ ਕਰ ਦੇਵੇ। ਉਹਨੇ ਸਮਰਪਣ ਕਰ ਦਿੱਤਾ ਤੇ ਇਹਨੂੰ ਵਾਪਸ ਲੈ ਕੇ ਲਾਹੌਰ ਵੱਲ ਆ ਰਹੇ ਸੀਗੇ ਤੇ ਪੰਜਾ ਸਾਹਿਬ ਰੁਕੇ। ਪੰਜਾ ਸਾਹਿਬ ਜਦੋਂ ਰੁਕੇ, ਰਾਤ ਉੱਥੇ ਦਰਸ਼ਨ ਕਰ ਰਹੇ ਸੀਗੇ ਤੇ ਉੱਥੇ ਮੁੜ ਗੁਲਾਬ ਸਿੰਘ ਦੀ ਚੁੱਕਣਾ ਦੇ ਉੱਤੇ ਹੀ ਜਿਹੜਾ ਸੀਗਾ ਉਹ ਇਹਨੂੰ ਕੰਵਰ ਪਿਸ਼ੌਰਾ ਸਿੰਘ ਨੂੰ ਮੁੜ ਗ੍ਰਿਫਤਾਰ ਕਰਕੇ ਫਤਿਹ ਚੰਦ ਟਿਵਾਣਾ ਹੈ ਜਿਹੜਾ, ਉਹ ਅਟਕ ਦੇ ਕਿਲ੍ਹੇ ਦੇ ਵਿੱਚ ਲੈ ਗਿਆ। ਉੱਥੇ ਜਾ ਕੇ ਫਿਰ ਇਹਦਾ ਗਲਾ ਘੁੱਟ ਕੇ ਇਹਨੂੰ ਮਾਰ ਦਿੱਤਾ ਗਿਆ ਤੇ ਅਟਕ ਦਰਿਆ ਦੇ ਵਿੱਚ ਇਹਨੂੰ ਰੋੜ੍ਹ ਦਿੱਤਾ ਗਿਆ। ਹੁਣ ਗੱਲ ਪੂਰੀ ਇਹ ਧਮਾਈ ਗਈ ਵੀ ਇਹ ਕਤਲ ਤਾਂ ਕੀਤਾ ਗਿਆ ਕਿਉਂਕਿ ਇਹਦਾ ਹੁਕਮ ਸੀ ਜਿਹੜਾ ਉਹ ਮਹਾਰਾਣੀ ਜਿੰਦ ਕੌਰ ਦੇ ਭਰਾ ਜਵਾਹਰ ਸਿੰਘ ਨੇ ਦਿੱਤਾ ਸੀਗਾ। ਤੇ ਲਾਹੌਰ ਦੇ ਅੰਦਰ ਗੁਲਾਬ ਸਿੰਘ ਡੋਗਰੇ ਦਾ ਇੱਕ ਬਹੁਤ ਹੀ ਭਰੋਸੇਮੰਦ ਬੰਦਾ ਸੀਗਾ ਫੌਜਾਂ ਦੇ ਵਿੱਚ, ਜਿਹਦਾ ਨਾਂ ਹੈ ਪ੍ਰਿਥੀ ਸਿੰਘ ਡੋਗਰਾ। ਇਹ ਅਰਬੇਲ ਸਿੰਘ ਡੋਗਰੇ ਦਾ ਪੁੱਤਰ ਸੀਗਾ। ਇਹਨੇ ਫੌਜਾਂ ਦੇ ਵਿੱਚ ਬੜੇ ਜ਼ੋਰੋ ਸ਼ੋਰ ਦੇ ਨਾਲ ਇਹ ਗੱਲ ਧਮਾ ਦਿੱਤੀ, ਇਹਨੇ ਪੈਸਾ ਵੀ ਵੰਡਿਆ, ਇੱਥੋਂ ਤੱਕ ਕਿ ਲਾਹੌਰ ਦਰਬਾਰ ਦੀਆਂ ਅੰਦਰਲੀਆਂ ਕਿਲ੍ਹੇ ਵਾਲੀਆਂ ਫੌਜਾਂ ਤੱਕ ਵੀ ਇਹ ਗੱਲ ਪਹੁੰਚਾ ਦਿੱਤੀ ਗਈ। ਤੇ ਅਖੀਰ ਦੇ ਉੱਤੇ ਮਹਾਰਾਣੀ ਜਿੰਦ ਕੌਰ ਤੱਕ ਵੀ ਇਹ ਗੱਲ ਪਹੁੰਚੀ ਵੀ ਲੈ ਕੇ ਪਹੁੰਚਿਆ ਜਾਵੇ ਪੰਚਾਂ ਦੇ ਕੋਲ ਇਹਨੂੰ ਆਪਣੇ ਨੂੰ, ਜਵਾਹਰ ਸਿੰਘ ਨੂੰ, ਵੀ ਉੱਥੇ ਗੱਲ ਹੋਏਗੀ। ਚਲੋ ਆਪਾਂ ਨੂੰ ਪਤਾ ਇਤਿਹਾਸ ਦੇ ਵਿੱਚ ਇੱਕ ਗੱਲ ਦਾ ਜ਼ਿਕਰ ਆਉਂਦਾ ਹੈ ਵੀ ਭਾਈ ਜਵਾਹਰ ਸਿੰਘ ਇੱਕ ਹਾਥੀ ਤੇ ਆਪਣੇ ਭਣੇਵੇਂ ਨੂੰ ਨਾਲ ਲੈ ਕੇ ਬੈਠਾ ਸੀ, ਇੱਕ ਦੇ ਉੱਤੇ ਮਹਾਰਾਣੀ ਜਿੰਦ ਕੌਰ ਜੀ ਆਏ। ਮਹਾਰਾਣੀ ਜਿੰਦ ਕੌਰ ਜੀ ਨੂੰ ਤੇ ਬੀਬੀਆਂ ਵਾਲੇ ਬੰਨੇ ਬਿਠਾ ਦਿੱਤਾ ਗਿਆ ਜੀ ਉਧਰਲੇ ਪਾਸੇ।
ਇੱਧਰ ਜਵਾਹਰ ਸਿੰਘ ਆਪਣੇ ਭਣੇਵੇਂ ਦੇ ਸਿਰ ਦੇ ਉੱਤੇ ਹੱਥ ਰੱਖ ਕੇ ਵੀ ਸਹੁੰ ਖਾ ਰਿਹਾ ਵੀ ਮੇਰਾ ਇਹਦੇ ਵਿੱਚ ਕੋਈ ਦੋਸ਼ ਨਹੀਂਗਾ। ਇਹ ਤੋਂ ਪਹਿਲਾਂ ਕਿ ਉਹਦੀਆਂ ਸਫਾਈਆਂ ਸੁਣੀਆਂ ਜਾਂਦੀਆਂ, ਉਹਦੇ ਨਾਲ ਕੋਈ ਵਾਰਤਾਲਾਪ ਹੁੰਦਾ, ਪ੍ਰਿਥੀ ਸਿੰਘ ਡੋਗਰੇ ਦੇ ਹੁਕਮ ਦੇ ਨਾਲ ਹੀ ਜਵਾਹਰ ਸਿੰਘ ਕਤਲ ਕਰ ਦਿੱਤਾ ਗਿਆ। ਹੁਣ ਇੱਥੋਂ ਤੁਸੀਂ ਅੰਦਾਜ਼ਾ ਲਗਾ ਕੇ ਦੇਖੋ ਵੀ ਇਹ ਸਾਰੀ ਜਿਹੜੀ ਸਾਜ਼ਿਸ਼ ਹੈ, ਉਹ ਕਿੱਥੋਂ ਘੜੀ ਗਈ ਹੋਏਗੀ। ਹੈਨਰੀ ਹੈਵਲੈਕ ਜਿਹੜੀ ਗੱਲ ਆਖਦਾ ਹੈ ਨਾ ਵੀ ਏਸ਼ੀਆ ਦੇ ਅੰਦਰ ਜੇ ਸਾਜ਼ਿਸ਼ ਦਾ ਸਭ ਤੋਂ ਉਘੜਵਾਂ ਚਿਹਰਾ ਦੇਖਣਾ ਹੋਵੇ ਨਾ, ਤੇ ਉਹ ਸਿਰਫ ਤੇ ਸਿਰਫ ਗੁਲਾਬ ਸਿੰਘ ਡੋਗਰਾ ਹੀ ਹੈ, ਉਹਦੇ ਨੇੜੇ ਤੇੜੇ ਵੀ ਕੋਈ ਨਹੀਂ ਜੇ ਪਹੁੰਚਦਾ ਗਾ। ਸੋ ਇਸ ਕਰਕੇ ਇਤਿਹਾਸ ਹਮੇਸ਼ਾ ਉਹ ਨਹੀਂ ਹੁੰਦਾ ਗਾ ਜਿਹੜਾ ਸਾਹਮਣੇ ਲਿਖਿਆ ਸਾਨੂੰ ਮਿਲ ਜਾਂਦਾ ਹੈਗਾ। ਇਤਿਹਾਸ ਬਹੁਤ ਪਰਤਾਂ ਦੇ ਵਿੱਚ ਪਿਆ ਹੁੰਦਾ ਹੈ, ਜਿੱਥੋਂ ਸਾਨੂੰ ਖੋਜਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।